Punjab ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਹਮਲਾਵਰਾਂ ਦੇ ਵੱਲੋਂ ਪਾਰਸ਼ਦ ਦੀ ਕਾਰ ਦੀ ਭੰਨਤੋੜ ਕੀਤੀ ਗਈ ਹੈ ਤੇ ਕੁਝ ਲੋਕਾਂ ਦੀ ਕੁੱਟਮਾਰ ਕੀਤੀ ਗਈ ਹੈ। ਦੇਰ ਸ਼ਾਮ ਟਿੱਬਾ ਰੋਡ ਇਲਾਕੇ ਦੇ ਵਿੱਚ ਕੁਝ ਲੋਕ ਆਪਸ ਦੇ ਵਿੱਚ ਭਿੜ ਗਏ ਤੇ ਵਾਰਡ ਨੰਬਰ ਤੇਰਾਂ ਦੇ ਕੌਂਸਲਰ ਸਰਬਜੀਤ ਸਿੰਘ ਆਪਣੀ ਇਨੋਵਾ ਕਾਰ ਦੇ ਵਿੱਚ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਦੇ ਲਈ ਲੈ ਕੇ ਗਏ। ਕੁਝ ਹੀ ਦੇਰ ਬਾਅਦ ਬਦਮਾਸ਼ਾਂ ਨੇ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਮਚਾ ਦਿੱਤਾ। ਜਦੋਂ ਤੱਕ ਕੌਂਸਲਰ ਸਾਰਾ ਮਾਮਲਾ ਸਮਝ ਸਕਿਆ, ਹਮਲਾਵਰਾਂ ਨੇ ਉਸ ਦੀ ਕਾਰ ਦੀ ਭੰਨਤੋੜ ਕਰ ਦਿੱਤੀ। ਹਸਪਤਾਲ ਦੇ ਵਿੱਚ ਕਾਰ ਦੇ ਵਿੱਚ ਆਏ ਜ਼ਖਮੀਆਂ ਦੀ ਵੀ ਕੁੱਟਮਾਰ ਕੀਤੀ ਗਈ। ਚਸ਼ਮਦੀਦਾਂ ਦੇ ਮੁਤਾਬਕ ਹਮਲਾਵਰਾਂ ਦੀ ਗਿਣਤੀ ਵੀਹ ਤੋਂ ਪੱਚੀ ਦੱਸੀ ਜਾ ਰਹੀ ਹੈ। ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਪੁਲਿਸ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਭੰਨ ਤੋੜ ਦਾ ਇਹ ਤੀਜਾ ਮਾਮਲਾ ਹੈ। ਇਸ ਵਾਰ ਵੀ ਮੁਲਜ਼ਮ ਬਾਕੀਆਂ ਵਾਂਗ ਪੁਲਿਸ ਦੇ ਹੱਥ ਨਹੀਂ ਲੱਗੇ। ਦੱਸ ਦਈਏ ਕਿ ਬਦਮਾਸ਼ਾਂ ਨੇ ਗਲੀ ਦੇ ਵਿੱਚ ਵੀ ਇੱਟਾਂ ਅਤੇ ਪੱਥਰ ਸੁੱਟੇ। ਦਹਿਸ਼ਤ ਦੇ ਵਿੱਚ ਆਏ ਲੋਕਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਾਨ ਬਚਾਈ।
ਸ਼ਾਮੀ ਮੇਰਾ ਬ੍ਰਦਰ ਆਪਣੇ ਫੈਮਿਲੀ ਨਾਲ ਬਹਿਸ ਕਰ ਰਹੇ ਸੀਗੇ ਅਸੀਂ ਫੈਮਿਲੀ ਦੇ ਵਿੱਚ, ਅਤੇ ਮੇਰਾ ਬ੍ਰਦਰ ਗਲੀ ਦੇ ਵਿੱਚ ਆਪਣੇ ਪਾਪਾ ਨਾਲ ਬਹਿਸ ਕਰਦਾ ਪਿਆ ਸੀ ਅਤੇ ਅਸੀਂ ਆਪਣੇ ਬ੍ਰਦਰ ਨੂੰ ਸਮਝਾ ਰਹੇ ਸੀਗੇ ਵੀ ਉਹ ਕਹਿ ਰਿਹਾ ਸੀ ਮੈਂ ਬਾਹਰ ਜਾਣਾ, ਅਸੀਂ ਕਹਿ ਰਹੇ ਸੀ ਅਸੀਂ ਬਾਹਰ ਨਹੀਂ ਜਾਣਾ। ਅਤੇ then ਉੱਥੇ ਮੈਡੀਕਲ ਆ, ਉੱਥੇ ਕਿੰਨੇ ਸਾਰੇ ਮੁੰਡੇ ਖੜ੍ਹੇ ਹੁੰਦੇ ਆ। ਉਹਨਾਂ ਨੇ ਪਹਿਲਾਂ ਮੇਰੇ ਬ੍ਰਦਰ ਨੂੰ ਬੜੇ ਪਿਆਰ ਨਾਲ ਆਵਾਜ਼ ਲਗਾਈ ਅਤੇ ਪੰਜ ਸੱਤ ਮੁੰਡਿਆਂ ਨੇ ਮੇਰੇ ਬ੍ਰਦਰ 'ਤੇ ਹਮਲਾ ਕਰਤਾ। ਫਿਰ ਉਸ ਤੋਂ ਬਾਅਦ ਮੇਰੇ ਮੰਮਾ ਅਤੇ ਮੈਂ ਆਪਾਂ ਛੁਡਾਉਣ ਗਏ, ਉਹਨਾਂ ਨੇ ਮੇਰੇ 'ਤੇ ਵੀ ਹਮਲਾ ਕਰਤਾ। Then ਉਹਨਾਂ ਨੇ ਮੇਰੀ ਮੰਮਾ 'ਤੇ ਵੀ। ਉੱਥੇ ਜਿਹੜਾ ਮੈਡੀਕਲ ਵਾਲਾ ਉਹਦੀ ਵਾਈਫ ਸੀਗੀ, ਉਹਨੇ ਮੇਰੇ ਬਾਲ ਫੜ ਕੇ ਮੈਨੂੰ ਇੰਨਾ ਮਾਰਿਆ। Then ਉੱਥੇ ਤਿੰਨ ਚਾਰ ਮੁੰਡੇ ਸੀਗੇ, ਉਹਨਾਂ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਉਹਨਾਂ ਨੇ ਮੇਰੀ ਸ਼ਰਟਸ ਵਗੈਰਾ ਸਾਰੀ ਫਾੜਤੀ। ਜਿੰਨੇ ਵੀ ਮੁੰਡੇ ਸੀ ਸਭ ਨੇ ਉੱਥੇ ਅਟੈਕ ਕੀਤਾ, ਜਿਹੜੇ ਉਹਦੇ ਮੈਡੀਕਲ 'ਤੇ ਉਹਨੇ ਰੱਖੇ ਹੋਏ ਆ ਮੁੰਡੇ। ਇੱਕ ਦਾ ਨਾਮ ਚੀਨੂ ਆ ਔਰ ਇੱਕ ਦਾ ਨਾਮ ਉਹਦੀ ਮਾਸੀ ਦਾ ਹੀ ਮੁੰਡਾ ਵਾ ਕੋਈ, ਉਹੀ ਸੀਗਾ। ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਨੂੰ ਇਨਸਾਫ ਦਿਲਾਇਆ ਜਾਵੇ। ਮੇਰੇ ਬ੍ਰ ਮੇਰੇ ਫਾਦਰ ਸਾਹਿਬ ਦੀ ਸਰਦਾਰਗੀ ਨੂੰ, ਮੇਰੇ ਫਾਦਰ ਸਾਹਿਬ ਦੀ ਪੱਗ ਨੂੰ ਹੱਥ ਪਾਇਆ। ਅਸੀਂ ਸਿੱਖ ਇਤਿਹਾਸ ਵਾਲੇ ਬੰਦੇ ਹਾਂ। ਜੇ ਸਾਡੀਆਂ ਸਿੱਖਾਂ ਨੂੰ ਇੱਦਾਂ ਹੀ ਜਾਨਾਂ ਨੂੰ ਖਤਰਾ ਹੋਊਗਾ ਤਾਂ ਆਪਾਂ ਕੀ ਕਰਾਂਗੇ? ਸਾਨੂੰ ਇਨਸਾਫ ਦਿੱਤਾ ਦਿਲ ਜਾਵੇ ਬਸ।
ਇਹ ਆਪਣੇ ਡੈਡੀ ਨਾਲ ਬਹਿਸਬਾਜ਼ੀ ਕਰਦਾ ਆਉਣ ਡਿਆ ਸੀ। ਉਹਨਾਂ ਨੇ ਇਹਨੂੰ ਪਿਆਰ ਨਾਲ ਆਵਾਜ਼ ਮਾਰੀ, ਕਹਿੰਦਾ ਓਏ ਇੱਧਰ ਆ। ਉਹਨਾਂ ਨੇ ਪੰਜਾਂ ਛੇਆਂ ਜਣਿਆਂ ਨੇ ਇਹਦੇ ਤੇ ਹਮਲਾ ਕਰ ਦਿੱਤਾ। ਇਹਦੇ ਸਿਰ 'ਚ ਨਾ ਉਹ ਜਿਹੜਾ ਹੱਥਾ ਵਾ ਉਹ ਮਾਰਤਾ, ਹੱਥਾ ਮਾਰਤਾ ਤੇ ਮੈਂ ਛਡਾਉਣ ਲੱਗ ਪਈ ਇਹਨੂੰ। ਓਨਾ ਚਿਰ ਨੂੰ ਇਹਦਾ ਡੈਡੀ ਚਲ ਗਿਆ ਤੇ ਡੈਡੀ ਨੂੰ ਵੀ ਉਹਨਾਂ ਨੇ ਧੱਕਾ ਮਾਰ ਕੇ ਥੱਲੇ ਸੁੱਟਤਾ। ਉਹਦੀ ਪੱਗ ਲੱਗ ਗਈ, ਨਾਲੇ ਇੱਥੇ ਮੂੰਹ ਤੇ ਉਹਨੇ ਕਿਰਪਾਨ ਮਾਰੀ ਸ਼ੈਂਕੀ ਨੇ। ਤੇ ਅਸੀਂ ਤਾਂ ਇਹਨਾਂ ਨੂੰ ਫੜਦੇ ਰਹਿ ਗਏ ਭਾਜੀ। ਮੁੜ ਕੇ ਸੌ ਮੁੰਡਾ ਆਣ ਕੇ ਫੇਰ ਤੁਹਾਨੂੰ ਪਤਾ ਨਹੀਂ ਉਹਨਾਂ ਨੇ ਕੀ ਕੀਤਾ ਤੇ ਕੀ ਨਹੀਂ, ਜੋ ਬੋਤਲ ਜੋ ਵੱਟਾ ਸਾਡੇ ਘਰ ਮਾਰਤਾ। ਅਸੀਂ ਤਾਂ ਨਿਆਣੇ ਲੈ ਕੇ ਕੋਠੇ ਚੜ੍ਹ ਗਏ, ਸਾਡੇ ਸ਼ੀਸ਼ੇ ਤੋੜ ਛੱਡੇ, ਸਾਰਾ ਮਹੱਲਾ ਤਰਾਸ ਤਰਾਸ ਕਰਨ ਡਿਆ। ਭਾਜੀ ਘਰ ਤਾਂ ਇੱਥੇ ਅਸੀਂ ਬੱਚਾ ਘਰੋਂ ਮੈਡੀਕਲ ਬਣਾਉਣਾ ਆ ਇੱਥੇ ਉਹ ਹਸਪੀਟਲ, ਤੇ ਅਸੀਂ ਗੱਡੀ 'ਚ ਬੈਠਾ, ਗੱਡੀ ਦੇ ਬੈਠਿਆਂ ਵਿੱਚ ਅਟੈਕ ਕਰਤਾ, ਸ਼ੀਸ਼ੇ ਤੋੜ ਤੇ ਗੱਡੀ ਦੇ। ਮੇਰੀ ਬੇਟੀ ਦੇ ਆਵੇ ਕਿੱਦਾਂ ਦਾ ਹਾਲ ਬਣਾਤਾ ਮੇਰੀ ਬੇਟੀ ਦਾ। ਮੇਰੇ ਘਰ ਵਾਲੇ ਪਤਾ ਨਹੀਂ ਕੀ ਮਾਰਿਆ, ਉਹਦੇ 'ਚ ਹੱਥ ਵੱਢਿਆ ਗਿਆ ਸਾਰਾ।
ਬਹੁਤ ਬਹੁਤ ਬੁਰੀ ਤਰੀਕੇ ਨਾਲ ਮਾਰਿਆ?
ਬਹੁਤ ਬੁਰੀ ਤਰ੍ਹਾਂ ਭਾਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਗਰੀਬ ਬੰਦੇ ਆ, ਅਸੀਂ ਕਿੱਥੋਂ ਪੈਸਾ ਲਾਗਾ? ਉਹ ਤੇ ਹਰਾਮ ਦਾ ਦੋ ਨੰਬਰ ਦਾ ਕੰਮ ਕਰਦਾ ਵਾ, ਉਹਨੂੰ ਤਾਂ ਕਮਾਈ ਬਥੇਰੀ ਆ।
ਨਹੀਂ, ਕੋਈ ਨਸ਼ਾ ਨੁਸ਼ਾ ਵੇਚਣ ਵਾਸਤੇ ਕਹਿੰਦੇ?
ਭਾਜੀ, ਬੜੇ ਨਸ਼ੇ ਵੇਚਦਾ ਉਹ। ਮੈਂ ਅੱਗੇ ਨਹੀਂ ਆ ਕਹਿੰਦੀ ਆ ਨੇ, ਚਲੋ ਮਹੱਲੇਦਾਰੀ ਆ, ਸਾਨੂੰ ਕੀ ਲੋੜ ਇਹਦੇ ਨਾਲ ਵੈਰ ਪਾਉਣ ਦੀ। ਭਾਜੀ, ਇਹਨੇ ਬੜੀ ਹੱਤ ਚੱਕੀ ਆ ਮਹੱਲੇ 'ਚ, ਇਹਦੇ ਤੇ ਦੁਕਾਨਦਾਰੀ ਬੰਦ ਕਰਾਉਣੀ।
ਕਿਹੜਾ ਮਹੱਲਾ ਵਾ?
ਭਾਜੀ, ਚਰਨ ਨਗਰ।
ਕਿੱਥੇ ਪੈਂਦਾ ਵਾ? ਟਿੱਬਾ ਰੋਡ?
ਟਿੱਬਾ ਰੋਡ ਭਾਜੀ, ਅ, ਅ, ਥਾਣੇ ਦੇ ਲਾਗੇ ਪੈਂਦਾ ਹੈ।
ਤੁਸੀਂ ਥਾਣੇ 'ਚ ਕਦੀ ਕੰਪਲੇਂਟ ਕੀਤੀ?
ਭਾਜੀ, ਸਾਡੇ ਨਾਲ ਕਦੀ ਹੋਈ ਨਹੀਂ ਗੱਲ, ਆਹ ਤਾਂ ਪਹਿਲੀ ਵਾਰੀ ਇਹਨਾਂ ਨੇ ਕੀਤੀ ਆ। ਅਸੀਂ ਥਾਣੇ ਜਦੋਂ ਗਏ ਆ ਨਾ ਭਾਜੀ, ਉਦੋਂ ਵੀ ਸੌ ਮੁੰਡਾ ਉਹਨਾਂ ਸਾਡੇ ਮਗਰ ਵੱਟੇ ਮਾਰੇ ਜਦੋਂ ਅਸੀਂ ਪੁਲਿਸ ਦੇ ਕਹਿਣ ਗਿਆ।
ਹੁਣ ਚਾਹੁੰਦੇ ਕੀ ਹੋ?
ਭਾਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਬੱਚਿਆਂ ਦਾ ਨੁਕਸਾਨ ਕਰਨਗੇ, ਜ਼ਿੰਮੇਵਾਰ ਹੋਏਗੀ ਪਾਰਟੀ।
ਕਹਿੰਦਾ ਇੱਕ ਇੱਕ ਮਿੰਟ ਇੱਧਰ ਆ, ਗੱਲ ਸੁਣ। ਜਦੋਂ ਮੈਂ ਮੁੜ ਕੇ ਉਹਦੇ ਕੋਲ ਗਿਆ, ਆਂਦੇ ਹੀ ਮੇਰੇ ਹੱਥੀ ਪੈ ਗਿਆ ਉਹ।
ਸਾਰੇ
ਉਹ ਸ਼ਟਰ ਖੋਲਣ ਵਾਲਾ ਹੱਥਾਂ ਮੇਰੇ ਸਿਰ ਦੇ ਵਿੱਚ ਮਾਰਿਆ ਇੱਕ ਨੇ ਆ ਕੇ ਪਿੱਛੋਂ ਦੀ, ਛੇ ਸੱਤ ਜਾਣੇ ਨਾਲ ਹੀ ਮੈਨੂੰ ਪੈ ਗਏ। ਡੈਡੀ ਮੇਰਾ ਛਡਾਣ ਆਇਆ, ਡੈਡੀ ਦੇ ਵੀ ਉਹਨਾਂ ਨੇ ਮਾਰੀਆਂ, ਦੇਖੋ ਮੂੰਹ ਦੇ ਉੱਪਰ। ਆਹ ਹੁਣ ਕਿਰਪਾਨ ਮਾਰ ਗਿਆ ਹੱਥ 'ਚ, ਗੱਡੀ ਭੰਨ ਗਏ। ਸਾਡਾ ਘਰ ਸਾਰਾ ਸ਼ੀਸ਼ੇ ਨਾਲ ਪ- ਪੂਰੀਆਂ ਬੋਤਲਾਂ ਮਾਰ ਮਾਰ ਕੇ ਪੂਰਾ ਘਰ ਸਾਡਾ ਭੰਨਤਾ ਉਹਨਾਂ ਨੇ।
ਸ਼ੀਸ਼ੇ ਤੋਂ
ਤੁਸੀਂ ਮੌਕੇ ਤੇ ਜਾ ਕੇ ਦੇਖ ਸਕਦੇ ਹੋ।
ਕਾਹਦੇ ਲਈ ਕਾਹਦੇ ਲਈ ਭੰਨਿਆ ਵਾ? ਕਾਰਨ ਕੀ ਹੈ?
ਕਾਰਨ ਇਹੀ ਜੀ, ਮੈਨੂੰ ਪੈ ਗਏ, ਹੱਥੀ ਪਾਈ ਹੋਏ ਸਾਡੇ ਨਾਲ।
ਤੇਰੇ ਨਾਲ ਲੜਾਈ ਕਿਉਂ ਹੋਈ?
ਮੇਰੇ ਨਾਲ ਆ ਕੇ ਆ ਕੇ ਪੈ ਗਏ ਜੀ ਮੈਨੂੰ।
ਕਿਉਂ ਲੜਾਈ ਹੋਈ ਤੇਰੇ ਨਾਲ? ਕਿਉਂ ਹੋਈ ਹੈ?
ਕਹਿੰਦੇ ਤੂੰ ਸਾਨੂੰ ਗਾਲਾਂ ਕੱਢਦਾ, ਕਹਿੰਦੇ ਤੂੰ ਸਾਨੂੰ ਗਾਲਾਂ ਕੱਢਦਾ।
ਕੋਈ ਇਹਨੇ ਗਾਲ ਨਹੀਂ ਕੱਢੀ।
ਮੈਂ ਕੋਈ ਗਾਲ ਨਹੀਂ ਕੱਢੀ, ਮੈਂ ਡੈਡੀ ਆਪਣੇ ਨਾਲ ਬਹਿਸ ਰਿਹਾ ਸੀਗਾ।
ਉਹ ਪਹਿਲਾਂ ਵੀ ਲੱਗਦਾ ਸੀ ਇਹਦੇ ਨਾਲ।
ਤੇ ਇੱਥੇ ਆ ਕੇ ਉਹਨਾਂ ਇੱਥੇ ਵੀ
ਇੱਥੇ ਆ ਕੇ ਗੱਡੀ ਭੰਨਤੀ ਸਾਰੀ ਆ, ਕਿਰਪਾਨ ਮਾਰੀ ਡੈਡੀ ਨੂੰ।
ਭਾਜੀ, ਉਹ ਇਹਨੂੰ ਆਂਦਾ ਸੀ, ਸਿੱਧੀ ਗੱਲ ਹੈ, ਇਹਨੂੰ ਆਂਦਾ ਮੇਰਾ ਨਸ਼ਾ ਨਸ਼ਾ ਵੇਚ, ਮੇਰੀਆਂ ਗੋਲੀਆਂ ਵੇਚ। ਇਹਨੂੰ ਮੈਂ ਕਿਹਾ ਨਹੀਂ ਵੇਚਣੀਆਂ।
ਕੀ ਕਹਿੰਦਾ ਸੀਗਾ?
ਉਹ ਇਹਨੂੰ ਆਂਦਾ ਮੇਰੇ ਨਸ਼ੇ ਵੇਚ, ਮੇਰੇ ਗੋਲੀਆਂ ਵੇਚ।
ਅੱਛਾ।
ਅਸੀਂ ਇਹਨੂੰ ਰੋਕਦੇ ਹਾਂ, ਇਹ ਪਹਿਲਾਂ ਨਸ਼ਾ ਕਰਦਾ ਸੀ। ਹੁਣ ਅਸੀਂ ਦਵਾਈ ਦਿੱਤੀ ਹੈ, ਨਸ਼ਾ ਤਾਂ ਬੰਦ ਕਰਾਇਆ। ਉਹ ਇਹਨੂੰ ਆਂਦਾ ਮੇਰੀਆਂ ਨਸ਼ਾ ਵੇਚ। ਅਸੀਂ ਇਹਨੂੰ ਬੰਦ ਕਰਾਇਆ। ਇਹ ਕਿਹਾ ਤੂੰ ਨਹੀਂ ਇਹ ਕੰਮ ਕਰਨਾ। ਨ- ਮ, ਹਾਂਜੀ, ਮੁੰਡਾ ਸ਼ੈਂਕੀ ਸ਼ੈਂਕੀ ਆ ਉੱਥੇ ਅ, ਅ, ਦਵਾਈਆਂ ਸਟੋਰ ਬਣਾਇਆ, ਸਟੋਰ ਦਾ ਬਹਾਨਾ ਹੀ ਹੈ, ਸਿਰਫ ਨਸ਼ੇ ਦਾ ਕੰਮ ਕਰਦਾ।
ਰੋਡ ਤੇ ਇਹਨਾਂ ਦਾ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਕਿਸੇ ਦੁਕਾਨਦਾਰ ਨਾਲ। ਉਸ ਤੋਂ ਬਾਅਦ ਜਦੋਂ ਇਹ ਮੈਡੀਕਲ ਕਰਾਉਣ ਇੱਥੇ ਆਏ ਸਿਵਲ ਹਸਪੀਟਲ, ਇੱਥੇ ਦੂਜੀ ਪਾਰਟੀ ਨੇ ਇਹਨਾਂ 'ਤੇ ਹਮਲਾ ਕਰਤਾ। ਕਾਰ ਦੇ ਸ਼ੀਸ਼ੇ ਟੁੱਟ ਗਏ, ਇਹਨਾਂ ਦੇ ਹੱਥ ਤੇ ਸੱਟ ਲੱਗੀ ਆ।
ਸਰ, ਬੰਦਿਆਂ ਦਾ ਪਤਾ ਲੱਗਿਆ ਕਿਹਨਾਂ ਨੇ ਹਮਲਾ ਕੀਤਾ?
ਨਹੀਂ, ਅਜੇ ਨਹੀਂ ਪਤਾ ਲੱਗਿਆ, ਪੁੱਛ ਰਹੇ ਆ ਇਹਨਾਂ ਤੋਂ।
ਤੇ ਸਰ, ਕਿੰਨੇ ਕੁ ਨੌਜਵਾਨ ਸੀ? ਕੋਈ ਹਥਿਆਰ ਵੀ ਸੀਗਾ ਉਹਨਾਂ ਕੋਲ?
ਨਹੀਂ, ਅਜੇ ਅਜੇ ਕੁਛ ਨਹੀਂ ਪਤਾ, ਪੁੱਛ ਪੜਤਾਲ ਕਰ ਰਹੇ ਆ।
ਤੇਜ਼ਧਾਰ ਹਥਿਆਰ ਨਾਲ ਕੀਤਾ ਹਮਲਾ? ਕਿੰਨੇ ਕੁ ਬੰਦੇ ਇੰਜਰਡ ਹੋਏ ਨੇ?
ਦੋ ਜਣੇ ਇੰਜਰਡ ਹੋਏ ਆ।
ਤੇ ਸਰ, ਸੀਸੀਟੀਵੀ ਸਾਹਮਣੇ ਆਈ?
ਹਾਂ, ਉਹ ਸੀਸੀਟੀਵੀ ਦੇਖਾਂਗੇ, ਦੇਖ ਕੇ ਉਹ ਸਾਰਾ ਪਤਾ ਲੱਗ ਜਾਣਾ।
ਇੱਥੇ ਸਿਵਲ ਹਸਪੀਟਲ ਵੀ ਨੇ ਤੋੜ ਭੰਨ ਕੀਤੀ ਉਹਨਾਂ ਨੇ?
ਨਹੀਂ, ਉਹ ਗੱਡੀ ਤੋੜੀ ਗਈ ਆ ਬਾਹਰ, ਸਿਵਲ ਹਸਪੀਟਲ ਦੇ ਬਾਹਰ ਕਾਰ ਖੜੀ ਸੀ, ਉਹਦੇ ਵਿੱਚ ਇੱਟ ਮਾਰੀ ਹੈ।
ਗੱਡੀ ਤੋੜੀ ਗਈ? ਅੱਛਾ।
ਸਰ, ਇੱਕੋ ਗੱਡੀ ਤੋੜੀ ਜੀ, ਬਸ ਜ਼ਿਆਦਾ ਤੋੜੀ?
ਨਹੀਂ, ਇੱਕੋ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।